ਪਿਆਰੀ ਸਾਧ ਸੰਗਤ ਜੀ, Bhai Manjh ਜੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਹੋਏ ਹਨ, ਜਿਨ੍ਹਾਂ ਨੇ ਗੁਰੂ ਜੀ ਦੀ ਗੋਦ ਦਾ ਸੁੱਖ ਮਾਣਿਆ ਅਤੇ ਅਸੀਸਾਂ ਪ੍ਰਾਪਤ ਕੀਤੀਆਂ। ਇਸ ਸੁੱਖ ਲਈ ਉਹਨਾਂ ਨੂੰ ਬੜੀਆਂ ਕਠਿਨ ਪ੍ਰੀਖਿਆਵਾਂ ਵਿੱਚੋਂ ਗੁਜ਼ਰਨਾ ਪਿਆ। ਇੱਕ ਦਿਨ ਅੰਮ੍ਰਿਤਸਰ ਵਿੱਚੋਂ ਲੰਘਦਿਆਂ ਇੱਕ ਦਿਨ Bhai Manjh ਜੀ, ਜਿਨ੍ਹਾਂ ਨੂੰ ਲੋਕ ਤੀਰਥਾ ਕਹਿ ਕੇ ਬੁਲਾਉਂਦੇ ਸਨ, ਗੁਰੂ ਅਰਜਨ ਜੀ ਦੇ ਦਰਬਾਰ ਵਿੱਚ ਆ ਪਹੁੰਚੇ। ਉੱਥੇ ਬਾਣੀ ਦਾ ਇਲਾਹੀ ਕੀਰਤਨ ਚੱਲ ਰਿਹਾ ਸੀ। ਪੰਗਤ ਵਿੱਚ ਬੈਠੇ ਵੇਖਦੇ ਹਨ ਕਿ ਜੋ ਵੀ ਆਉਂਦਾ ਹੈ, ਉਸ ਦੀਆਂ ਅੱਖਾਂ ਵਿੱਚੋਂ ਪਾਣੀ ਹੈ, ਕਿਸੇ ਦੇ ਚਿਹਰੇ ਦਾ ਰੰਗ ਲਾਲ ਹੈ, ਸਾਰਿਆਂ ਦੇ ਚਿਹਰੇ ਖਿੜੇ ਹਨ, ਕਿਸੇ ਦੇ ਚਿਹਰੇ 'ਤੇ ਪਰੇਸ਼ਾਨੀ ਨਹੀਂ ਦਿਸਦੀ। ਆਪਣੇ ਮਨ ਵਿੱਚ ਸੋਚਣ ਲੱਗੇ ਕਿ ਮੈਂ ਵੀ ਇਹਨਾਂ ਵਾਂਗ ਇੱਕ ਮਨ ਵਿੱਚ ਰੰਗਿਆ ਜਾਵਾਂ। ਮਨ ਵਿੱਚ ਗੁਰਾਂ ਨਾਲ ਮਿਲਾਪ ਦੀ ਚਾਹ ਉੱਠੀ। ਦੀਵਾਨ ਦੀ ਸਮਾਪਤੀ ਉਪਰੰਤ ਜਦ ਸੰਗਤ ਚਲੀ ਗਈ ਤਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਕਹਿੰਦੇ ਹਨ ਕਿ ਜੋ ਦਾਤ ਇਹਨਾਂ ਕੋਲੇ ਹੈ, ਮੈਨੂੰ ਵੀ ਬਖਸ਼ੋ, ਮੇਰਾ ਵੀ ਜਨਮ ਮਰਨ ਦਾ ਦੁੱਖ ਕੱਟ ਦਿਓ, ਪਰਮਾਤਮਾ ਦੇ ਮਿਲਣ ਦੀ ਖਿੱਚ ਮੇਰੇ ਵੀ ਸੀਨੇ ਵਿੱਚ ਵਸਾ ਦਿਓ। ਇਹ ਸੁਣ ਕੇ ਗੁਰੂ ਜੀ ਕੁਝ ਨਹੀਂ ਬੋਲੇ। Bhai Manjh ਜੀ ਚਰਨ ਪਕੜ ਕੇ ਕਹਿੰਦੇ ਹਨ ਕਿ ਮੇਰੀ ਇਹ ਬੇਨਤੀ ਪ੍ਰਵਾਨ ਨਹੀਂ? ਤਾਂ ਗੁਰੂ ਜੀ ਨੇ ਕਿਹਾ ਕਿ ਇੱਕ ਪਾਸੇ ਮੜ੍ਹੀਆਂ ਨੂੰ ਪੂਜਦੇ ਹੋ ਤੇ ਇੱਕ ਪਾਸੇ ਸਿੱਖੀ ਮੰਗਦੇ ਹੋ, ਤੁਹਾਡੀ ਤਾਂ ਸਿੱਖੀ ਕਬਰ ਬਣ ਚੁੱਕੀ ਹੈ। ਜੇ ਸਿੱਖੀ ਚਾਹੁੰਦੇ ਹੋ ਤਾਂ ਕਬਰਾਂ ਨੂੰ ਛੱਡਣਾ ਪਵੇਗਾ। ਮੰਝ ਜੀ ਦੇ ਘਰ ਸਖੀ ਸਰਵਰ ਦੀ ਕਬਰ ਸੀ। ਘਰ ਆ ਕੇ ਉਹਨਾਂ ਨੇ ਪਹਿਲਾਂ ਕਬਰ ਢਾਈ। ਪਿੰਡ ਵਾਲੇ ਇਕੱਠੇ ਹੋ ਕੇ ਆਏ ਤੇ ਗੁੱਸਾ ਹੋਏ। ਭਾਈ ਸਾਹਿਬ ਅਡੋਲ ਰਹੇ। ਪਿੰਡ ਵਾਲਿਆਂ ਨੇ ਚੌਧਰੀ ਦੀ ਪਦਵੀ ਖੋਹ ਲਈ। ਸਾਨੂੰ ਗੁਰੂ ਘਰ ਦੀ ਚਾਕਰੀ ਚਾਹੀਦੀ ਹੈ, ਭਾਵੇਂ ਸਾਰਾ ਕੁਝ ਚਲਾ ਜਾਵੇ। ਪਸ਼ੂ ਵੀ ਮਰ ਗਏ, ਫਸਲ ਵੀ ਨਾ ਹੋਈ। ਇੱਕ ਵਾਰ ਸ੍ਰੀ ਅੰਮ੍ਰਿਤਸਰ ਤੋਂ ਇੱਕ ਸਿੱਖ ਸੱਚੇ ਪਾਤਸ਼ਾਹ ਦਾ ਹੁਕਮਨਾਮਾ ਲੈ ਕੇ ਆਇਆ। ਉਸ ਵਿੱਚ ਅੰਮ੍ਰਿਤਸਰ ਆਉਣ ਦਾ ਸੰਦੇਸ਼ ਸੀ। ਅੰਮ੍ਰਿਤਸਰ ਪਹੁੰਚ ਕੇ ਸੱਚੇ ਪਾਤਸ਼ਾਹ ਅੱਗੇ ਸੀਸ ਝੁਕਾਇਆ ਤਾਂ ਗੁਰੂ ਜੀ ਨੇ ਇੱਕ ਸਿੱਖ ਨੂੰ ਕਿਹਾ ਕਿ ਇਹਨਾਂ ਨੂੰ ਇੱਕ ਰੱਸਾ ਫੜਾਓ, ਇਹ ਹਰ ਰੋਜ਼ ਲੰਗਰ ਵਾਸਤੇ ਲੱਕੜਾਂ ਲਿਆਇਆ ਕਰਨਗੇ। ਉਹ ਹਰ ਰੋਜ਼ ਲੰਗਰ ਵਾਸਤੇ ਲੱਕੜਾਂ ਲਿਆਉਂਦੇ। ਇੱਕ ਦਿਨ ਗੁਰਦੇਵ ਨੇ ਲਾਂਗਰੀ ਨੂੰ ਪੁੱਛਿਆ ਕਿ Bhai Manjh ਜੋ ਲੱਕੜਾਂ ਲਿਆਉਂਦੇ ਹਨ, ਉਹ ਪ੍ਰਸ਼ਾਦਾ ਕਿੱਥੋਂ ਛਕਦੇ ਹਨ? ਤਾਂ ਆਪ ਨੇ ਕਿਹਾ, ਗੁਰੂ ਜੀ ਪੰਗਤ ਵਿੱਚ ਪ੍ਰਸ਼ਾਦਾ ਛਕਦੇ ਹਨ। ਤਾਂ ਆਪ ਨੇ ਕਿਹਾ ਕਿ ਇਹ ਕਿਹੜੀ ਸੇਵਾ ਹੋਈ? ਫਿਰ Bhai Manjh ਜੀ ਨੇ ਆਪਣੀ ਕਿਰਤ ਕਮਾਈ ਕਰਨੀ ਸ਼ੁਰੂ ਕੀਤੀ। ਇੱਕ ਦਿਨ ਸ਼ਾਮ ਦੇ ਸਮੇਂ Bhai Manjh ਜੀ ਲੱਕੜਾਂ ਲਿਆ ਰਹੇ ਸੀ। ਜ਼ੋਰ ਨਾਲ ਹਨੇਰੀ ਆਈ, ਮੀਂਹ ਵੀ ਆਇਆ। Bhai Manjh ਜੀ ਦਾ ਪੈਰ ਤਿਲਕ ਗਿਆ ਤੇ ਆਪ ਖੂਹ ਵਿੱਚ ਡਿੱਗ ਪਏ। Bhai Manjh ਨੇ ਲੱਕੜਾਂ ਨੂੰ ਨਹੀਂ ਛੱਡਿਆ ਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ, ਤੁਸੀਂ ਆਪੇ ਹੀ ਸੇਵਾ ਕਰਾ ਲਓ। ਗੁਰੂ ਜੀ ਨੰਗੇ ਪੈਰ ਸੇਵਕ ਵੱਲ ਚੱਲ ਪਏ। ਬਾਬਾ ਬੁੱਢਾ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਰੱਸਾ ਲੈ ਕੇ ਆਓ। ਭਾਈ ਗੁਰਦਾਸ ਜੀ ਦੇ ਨਾਲ ਸਿੰਘ ਰੱਸਾ ਲੈ ਕੇ ਆਏ ਅਤੇ ਆਵਾਜ਼ ਲਗਾਈ ਕਿ Bhai Manjh ਜੀ, ਲੱਕੜਾਂ ਸੁੱਟ ਕੇ ਰੱਸਾ ਫੜ ਲਵੋ। Bhai Manjh ਜੀ ਨੇ ਸੇਵਾ Bhai Manjh ਜੀ ਨੂੰ ਸੇਵਾ ਪਿਆਰੀ ਸੀ। Bhai Manjh ਨੇ ਕਿਹਾ, ਜਿਨ੍ਹਾਂ ਲੱਕੜਾਂ ਨਾਲ ਮੈਨੂੰ ਗੁਰੂ ਮਿਲਿਆ ਹੈ, ਉਹਨਾਂ ਨੂੰ ਮੈਂ ਕਿਵੇਂ ਛੱਡ ਦੇਵਾਂ? ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਕਿਹਾ, ਧੰਨ ਹੈ ਤੇਰੀ ਸਿੱਖੀ। ਪਹਿਲਾਂ ਲੱਕੜਾਂ ਕੱਢੀਆਂ, ਫਿਰ Bhai Manjh ਨੂੰ ਕੱਢਿਆ। Bhai Manjh ਨੇ ਗੁਰੂ ਅਰਜਨ ਦੇਵ ਜੀ ਦੇ ਪੈਰ ਫੜ ਲਏ ਅਤੇ ਉਹਨਾਂ ਨੇ ਗਲਵੱਕੜੀ ਵਿੱਚ ਲੈ ਲਿਆ ਅਤੇ ਕਿਹਾ, ਗੁਰੂ ਪਿਆਰਾ ਮੰਝ ਕੋ, ਗੁਰੂ ਮੰਝ ਪਿਆਰਾ। ਜਿਵੇਂ Bhai Manjh ਜੀ ਨੇ ਆਪਣੇ ਗੁਰੂ ਨਾਲ ਪਿਆਰ ਕੀਤਾ ਹੈ ਤੇ ਉਹਨਾਂ ਦਾ ਹੁਕਮ ਮੰਨਿਆ ਹੈ, ਉਵੇਂ ਹੀ ਸਾਨੂੰ ਆਪਣੇ ਸਤਿਗੁਰਾਂ ਨਾਲ ਪਿਆਰ ਕਰਨਾ ਚਾਹੀਦਾ ਹੈ, ਤਾਂ ਜੋ ਸਾਡਾ ਵੀ ਇਸ ਮਨੁੱਖੀ ਜਾਮੇ ਵਿੱਚ ਆਉਣ ਦਾ ਮਕਸਦ ਪੂਰਾ ਹੋ ਸਕੇ।